47 ਸਾਲਾਂ ਦੇ ਇੰਤਜ਼ਾਰ ਤੋਂ ਬਾਅਦ ਭਾਰਤੀ ਟੀਮ ਬਣੀ ਹੈ ਵਿਸ਼ਵ ਚੈਂਪੀਅਨ। ਹੁਣ ਪੂਰਾ ਦੇਸ਼ ਵੱਡੇ ਪੱਧਰ ਤੇ ਜਸ਼ਨ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਸਾਰੇ ਰਿਕਾਰਡ ਇਹਨਾਂ ਧੀਆਂ ਦੇ ਵੱਲੋਂ ਤੋੜ ਦਿੱਤੇ ਗਏ ਨੇ। ਇਹਨਾਂ ਸਾਲਾਂ ਦਾ ਇੰਤਜ਼ਾਰ ਕਿਤੇ ਨਾ ਕਿਤੇ ਹੁਣ ਇਹਨਾਂ ਦੇ ਲਈ ਬਹੁਤ ਜ਼ਿਆਦਾ ਹੀ ਲਾਭਦਾਇਕ ਜਿਹੜਾ ਸਾਬਤ ਹੋਇਆ ਤੇ ਭਾਰਤ ਦੀਆਂ ਧੀਆਂ ਨੇ ਜਿਹੜਾ ਇਤਿਹਾਸ ਰਚ ਦਿੱਤਾ ਹੈ। ਦਰਅਸਲ ਦੱਸ ਦਈਏ ਕਿ ਭਾਰਤ ਬਣ ਚੁੱਕਾ ਹੈ ਹੁਣ ਕ੍ਰਿਕਟ ਵਰਲਡ ਕੱਪ ਚੈਂਪੀਅਨ ਤੇ ਹੁਣ ਹਰਮਨਪ੍ਰੀਤ ਕੌਰ ਦੀ ਕਪਤਾਨੀ ਦੇ ਵਿੱਚ ਪਹਿਲਾ ਵਰਲਡ ਕੱਪ ਆਪਣੇ ਨਾਮ ਇਹਨਾਂ ਧੀਆਂ ਨੇ ਕਰ ਦਿੱਤਾ ਹੈ ਤੇ ਫਾਈਨਲ ਦੇ ਵਿੱਚ ਸਾਊਥ ਅਫਰੀਕਾ ਨੂੰ 52 ਦੌੜਾਂ ਦੇ ਨਾਲ ਇਹਨਾਂ ਦੇ ਵੱਲੋਂ ਹਰਾ ਦਿੱਤਾ ਗਿਆ। ਤੇ ਦਰਅਸਲ ਦੱਸ ਦਈਏ ਕਿ ਹੁਣ ਆਪਣੇ ਆਪ ਦੇ ਵਿੱਚ ਇਹ ਬੇਹੱਦ ਵੱਡੀ ਖਬਰ ਸਾਹਮਣੇ ਆਈ ਹੈ। ਪੂਰਾ ਦੇਸ਼ ਜਿਹੜਾ ਵਾ ਜਸ਼ਨ ਮਨਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਬਹੁਤ ਵੱਡਾ ਇਤਿਹਾਸ ਜਿਹੜਾ ਵਾ ਇਹਨਾਂ ਦੇ ਵੱਲੋਂ ਰਚ ਦਿੱਤਾ ਗਿਆ ਹੈ। ਬਹੁਤ ਲੰਬੇ ਇੰਤਜ਼ਾਰ ਤੋਂ ਬਾਅਦ ਇਹ ODI world champion ਬਣੀਆਂ ਨੇ ਇਹ ਮਹਿਲਾਵਾਂ, ਇਹ ਧੀਆਂ ਨੇ ਰਿਕਾਰਡ ਸਾਰੇ ਤੋੜ ਦਿੱਤੇ ਨੇ। ਭਾਰਤ ਨੇ 2025 ਵਰਲਡ ਕੱਪ ਫਾਈਨਲ 'ਚ ਦੱਖਣੀ ਅਫਰੀਕਾ ਨੂੰ 52 ਰਨਾਂ ਦੇ ਨਾਲ ਹਰਾ ਦਿੱਤਾ ਹੈ ਤੇ ਨਵੀਂ ਮੁੰਬਈ ਦੇ DY Patil stadium ਦੇ ਵਿੱਚ ਇਸ ਖਿਤਾਬ ਨੂੰ ਟੱਕਰ ਦੇ ਕੇ ਭਾਰਤੀ ਟੀਮ ਨੇ ਪਹਿਲਾਂ ਖੇਡਦਿਆਂ ਹੀ ਜੋ ਹੈ ਵੱਡੇ ਪੱਧਰ ਤੇ ਰਨ ਬਣਾ ਲਏ ਸਨ। ਤੇ ਤੁਹਾਨੂੰ ਦੱਸ ਦਈਏ ਕਿ ਹੁਣ ਹਰਮਨਪ੍ਰੀਤ ਕੌਰ ਦੇ ਨਾਮ ਜਿਹੜੀ ਅਗਵਾਈ ਦੇ ਹੇਠ ਇਹ ਜਿਹੜਾ ਮੈਚ ਖੇਡਿਆ ਗਿਆ ਸੀ ਤੇ ਬਹੁਤ ਵਧੀਆ ਭੂਮਿਕਾ ਜਿਹੜੀ ਹੈ ਇਹਨਾਂ ਧੀਆਂ ਨੇ ਨਿਭਾਈ ਹੈ। ਔਰ ਦੱਸ ਦਈਏ ਕਿ ਬਹੁਤ ਇੰਤਜ਼ਾਰ ਤੋਂ ਬਾਅਦ ਇਹ ਜਿਹੜਾ ਵਰਲਡ ਕੱਪ ਆ ਇਹਨਾਂ ਨੇ ਆਪਣੇ ਨਾਮ ਕੀਤਾ ਤੇ ਹਰ ਕੋਈ ਦੇਸ਼ ਵਾਸੀ, ਹਰ ਜੋ ਦੇਸ਼ ਦਾ ਵਿਅਕਤੀ ਹੈ, ਇਹਨਾਂ ਧੀਆਂ ਦੀ ਸ਼ਲਾਘਾ ਕਰ ਰਿਹਾ ਹੈ ਤੇ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਸਬਰ ਰੱਖ ਕੇ ਔਰ ਵਧੀਆ ਗੇਮ ਖੇਡਦੇ ਜੋ ਹੈ ਦੇਸ਼ ਦਾ ਨਾਮ ਰੌਸ਼ਨ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਹੁਣ ਵੱਖ-ਵੱਖ ਤਰੀਕਿਆਂ ਦੇ ਨਾਲ ਇਹਨਾਂ ਨੇ ਵੱਖ-ਵੱਖ ਪੈਂਤਰੇ ਜਿਹੜੇ ਅਪਣਾ ਕੇ ਇਹ ਵੱਡਾ ਰਿਕਾਰਡ ਤੋੜ ਦਿੱਤਾ ਹੈ। ਦਰਅਸਲ ਦੱਸ ਦਈਏ ਕਿ ਲੰਬਾ ਇੰਤਜ਼ਾਰ ਇਹਨਾਂ ਧੀਆਂ ਲਈ ਕੀਤਾ ਹੈ, ਪਰ ਹੁਣ ਇਤਿਹਾਸ ਜਿਹੜਾ ਇਹਨਾਂ ਦੇ ਵੱਲੋਂ ਜਿਹੜਾ ਰਚ ਦਿੱਤਾ ਹੈ। ਪੂਰਾ ਦੇਸ਼ ਇਹਨਾਂ ਦੀ ਵਾਹ-ਵਾਹ ਕਰਦਾ ਹੋਇਆ ਨਜ਼ਰ ਆ ਰਿਹਾ। ਹਰ ਪਾਸੇ ਚਰਚਾਵਾਂ ਤੇਜ਼ ਨੇ, ਹਰ ਪਾਸੇ ਜਿਹੜੀਆਂ ਨੇ ਇਹਨਾਂ ਦੀਆਂ ਜਿੱਤ ਦਾ ਜਿਹੜਾ ਜਸ਼ਨ ਮਨਾਇਆ ਜਾ ਰਿਹਾ ਹੈ। ਤਾਂ ਅਹਿਮ ਖਬਰ ਇਸ ਵਕਤ ਦੀ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਰ ਕੋਈ ਇਹਨਾਂ ਧੀਆਂ ਦੀ ਜਿੱਤ ਦੀ ਸ਼ਲਾਘਾ ਤਾਂ ਕਰ ਰਿਹਾ, ਪਰ ਹਰ ਇੱਕ ਦੇਸ਼ ਦਾ ਵਾਸੀ ਜਿਹੜਾ ਖੁਸ਼ ਹੈ, ਹਰ ਇੱਕ ਦੇ ਚਿਹਰੇ ਦੇ ਉੱਤੇ ਨੂਰ ਜਿਹੜਾ ਨਜ਼ਰ ਆ ਰਿਹਾ। ਤੁਸੀਂ ਇਸ ਬਾਬਤ ਕੀ ਸੋਚਦੇ ਹੋ? ਜ਼ਰੂਰ ਕਮੈਂਟ ਕਰਨਾ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।